ਹਾਂਜੀ ਦੋਸਤੋ, ਇੱਕ ਨਵੇਂ ਬਲੌਗ ਤੁਹਾਡਾ ਸਵਾਗਤ ਹੈ। ਤੁਸੀਂ ਮੇਰੇ ਨਾਲ ਹੋ ਰੂਪਨਗਰ ਵਿਖੇ। ਆਹ ਹਾਈਵੇ ਹੈਗਾ ਮਨਾਲੀ ਚੰਡੀਗੜ੍ਹ ਤੇ ਕੋਟਲਾ ਨਿਹੰਗ ਕੋਲੋਂ ਜਿੱਥੇ ਆ ਪਹਿਲੀ ਸੜਕ ਚੜ੍ਹਦੀ ਹੈ, ਉੱਥੇ ਹੈਗਾ ਟਿਕਾਣਾ Hari Chiken Corner. ਅਠਾਨਵੇਂ ਸੱਤ ਸੌ ਚੁਹੱਤਰ ਅਠਤਾਲੀ ਦੋ ਸੌ ਸੱਠ ਬਾਈ ਦਾ ਫੋਨ ਨੰਬਰ ਹੈ। ਤੇ ਆਪਾਂ ਲੈ ਆਏ ਆਪਣੇ ਮਿੱਤਰ ਬੇਲੀਆਂ ਵਾਸਤੇ ਦੇਸੀ ਮੁਰਗੀ ਤਿਆਰ ਕਰਾ ਕੇ। ਸੋ ਹੁਣ ਹਰੀ ਬਾਈ ਲੱਗਿਆ ਇਹਨੂੰ ਤਿਆਰ ਕਰਨ ਤੇ ਲੱਕੜ ਦੀ ਆਂਚ ਤੇ ਬਣਾਉਂਦਾ ਬਾਈ। ਸੋ ਸਾਰਾ ਤੁਹਾਨੂੰ ਦਿਖਾਉਂਦੇ ਆ। ਤੇ ਆ ਲਓ, ਪੂਰੇ ਸਫਾਈ ਨਾਲ ਤਰੀਕੇ ਨਾਲ ਸਾਫ ਸੁਥਰਾ ਕੰਮ ਹੈ ਜੀ। ਹਰੀ ਬਾਈ ਧੋਣ ਜਾ ਰਿਹਾ ਇਹਨੂੰ ਪ੍ਰੋਪਰ। ਕਿਲੋ ਡੇਢ ਕਿਲੋ ਦੇ ਕਰੀਬ, ਕਿਲੋ ਸਭ ਤੋਂ ਥੋੜਾ ਉੱਪਰ ਹੈ ਮਾਲ ਇਹ। ਵੈਸੇ ਤਾਂ ਮੈਂ ਆਪ ਵੀ ਬੜਾ ਵਧੀਆ ਚਿਕਨ ਬਣਾ ਲੈਂਦਾ, ਪਰੰਤੂ ਹੁਣ ਮਿੱਤਰ ਪਿਆਰੇ ਨੇੜੇ ਆ ਗਏ, ਮੈਂ ਕਿਹਾ ਵੀ ਹੁਣ ਜਾਇਕਾ ਫਿਰ ਸਪੈਸ਼ਲਿਸਟ ਬੰਦੇ ਤੋਂ ਹੀ ਬਣਾਈਏ। ਤੇ ਅੱਜ ਸਬੱਬੀ ਮੇਲੇ ਹੋ ਗਏ ਹਰੀ ਬਾਈ ਨਾਲ ਤੇ ਦਿਖਾਉਂਦਾ ਤੁਹਾਨੂੰ। ਲਓ ਜੀ, ਦੋ ਪਾਣੀ ਕੱਢ ਰਿਹਾ ਬਾਈ ਸਾਡਾ। ਆਹ ਲਓ, ਦਸ ਮਿੰਟ 'ਚ ਕਹਿੰਦੇ ਮਾਲ ਤਿਆਰ ਹੋ ਕੇ ਦੇ ਦੇਣਾ, ਘਰ ਟਾਈਮ ਲੱਗ ਜਾਂਦਾ। ਲਓ ਜੀ, ਲਾਈਵ ਤੁਸੀਂ ਦੇਖ ਰਹੇ ਹੋ ਦੇਸੀ ਮੁਰਗੇ ਦੀ ਤਿਆਰੀ। ਸੋ ਇਹ ਹੈ ਗੱਲ, ਸਾਡਾ ਪੰਜਾਬੀ ਸੱਭਿਆਚਾਰ ਹੈ, ਜਦ ਕੋਈ ਮਿੱਤਰ ਪਿਆਰਾ ਆਉਂਦਾ ਚਾਅ ਚੜ੍ਹ ਜਾਂਦਾ ਸਾਨੂੰ। ਤੇ ਆਹ ਲੱਗਿਆ ਬਾਈ ਹਰੀ ਬਣਾਉਣ, ਸਾਫ ਸੁਥਰਾ ਕੰਮ ਹੈ ਕਹਿੰਦੇ, ਲੱਕੜ ਦੀ ਆਂਚ ਹੈ। ਆਹ ਲਓ, ਪੰਜਾ ਤਿਆਰ ਹੋ ਰਿਹਾ। ਆਹ ਦੇਖੋ ਜੀ, ਲਾਈਵ ਪੰਜਾ ਦੀ ਤਿਆਰੀ ਤੁਹਾਨੂੰ ਫੇਰ ਦਿਖਾ ਰਿਹਾ ਮੈਂ ਇੱਕ ਵਾਰ। ਤੇ ਥੋੜ੍ਹਾ ਜਿਹਾ ਭੁੰਨ ਕੇ, ਓਹੋ ਹੋ ਹੋ ਓਹੋ ਹੋ ਓਹੋ ਹੋ ਹੋ, ਇਹਨੂੰ ਫਿਰ ਉੱਪਰਲੀ ਸਕਿਨ ਦੇਣੀ ਹੈ ਤਾਰ ਹਰੀ ਨੇ। ਲਓ ਜੀ, ਕਿਆ ਬਾਤ ਹੈ, ਇਹਨੂੰ ਕਹਿੰਦੇ ਆ ਲਾਈਵ ਕੁਕਿੰਗ ਤੁਸੀਂ ਦੇਖ ਰਹੇ ਹੋ। ਲਓ ਜੀ, ਕੱਢਤਾ ਦੁੱਧ ਚਿੱਟਾ ਪੰਜਾ। ਲਓ ਜੀ, ਸਾਫ ਸੁਥਰੀ ਕੜਾਹੀ ਲਈ ਧਰ ਬਾਈ ਨੇ, ਪਿਓਰ ਲੱਕੜ ਦੀ ਆਂਚ। ਆ ਲਓ, ਲਓ ਜੀ, ਆ ਲਓ, ਘੀ ਵੀ ਫਰੈਸ਼ ਫਰੈਸ਼ ਪੈ ਰਿਹਾ ਜੀ ਤੁਹਾਡੇ ਸਾਹਮਣੇ। ਆ ਲਓ, ਜਮਾਂ ਹੀ ਤਾਜ਼ਾ, ਇਹ ਗੱਲ ਹੈ, ਹੋਮਮੇਡ ਕਹਿਤਾ। ਲਓ ਜੀ, ਆ ਮਸਾਲੇ ਲੱਗੇ ਆ ਪੈਣ ਜੀ, ਪਿਆਜ਼ ਪੈ ਗਿਆ, ਮਿਰਚ ਮੁਰਚ ਸਾਰਾ ਕੁਝ ਨਾਲ ਹੈ, ਮਸਾਲਾ ਤਿਆਰ।
ਵਿੱਚ ਸ਼ਿਮਲਾ ਮਿਰਚਾਂ।
ਸ਼ਿਮਲਾ ਮਿਰਚ ਵੀ ਹੈ ਜੀ, ਵਾਹ ਜੀ ਵਾਹ। ਆ ਲਓ, ਵਾਹ ਜੀ ਵਾਹ, ਟਮਾਟਰ ਵੀ ਨਾਲ ਹੈ, ਮਸਾਲਾ ਹੋ ਰਿਹਾ ਤਿਆਰ ਆਂਚ ਤੇ। ਤੇ ਬਾਈ ਕਹਿੰਦਾ ਦਸ ਮਿੰਟਾਂ 'ਚ ਤਿਆਰ ਹੈ। ਸੋ ਸਾਰੀ ਮੈਂ ਤੁਹਾਨੂੰ ਲਾਈਵ ਦਿਖਾ ਰਿਹਾ, ਕਿਆ ਬਾਤ ਹੈ। ਲਓ ਜੀ, ਸੁੱਕੇ ਮਸਾਲੇ ਲੱਗੇ ਪੈਣ, ਨੂਣ ਪੈ ਗਿਆ, ਹਲਦੀ ਆ ਗਈ। ਆ ਲਓ, ਨੂਣ, ਹਲਦੀ, ਗਰਮ ਮਸਾਲਾ, ਮੀਟ ਮਸਾਲਾ, ਸਾਰਾ ਮਿਕਸ ਮਸਾਲਾ ਜੀ, ਇਹਦੀ ਆਪਣੀ ਕਲਾਕਾਰੀ ਹੈ। ਲਓ ਜੀ, ਆ ਗਏ, ਵਾਹ ਜੀ ਵਾਹ। ਪਿਆਜ਼ ਦੀ ਗ੍ਰੇਵੀ, ਪੇਸਟ ਵੀ ਪਾਤਾ, ਲਸਣ ਪਿਆਜ਼ ਪੇਸਟ।
ਲਸਣ ਵਿੱਚ ਅੱਧਾ।
ਲਓ ਜੀ, ਮੀਟ ਮਸਾਲਾ, ਮੀਟ ਮਸਾਲਾ ਵੀ ਪੈ ਗਿਆ ਜੀ। ਬਸ ਨਾਰਮਲ ਜਿਹਾ ਟੇਸਟ ਰੱਖਣਾ, ਨਾ ਬਹੁਤਾ ਤਿੱਖਾ ਨਾ ਜ਼ਿਆਦਾ, ਹੈ ਨਾ ਵੀ ਹਰ ਤਰ੍ਹਾਂ ਦਾ ਬੰਦਾ ਖਾ ਲਵੇ।
ਉਹ ਮੈਂ ਕਿਹਾ ਨਹੀਂ,
ਲਓ ਜੀ, ਮਾਲ ਪੈ ਗਿਆ ਕੜਾਹੀ ਦੇ ਵਿੱਚ, ਗੁਟਕਿਆਂ ਦੀ ਆਂਚ ਤੇ ਬਣ ਰਿਹਾ ਮਾਲ ਆਪਣਾ। ਕਿਆ ਬਾਤ ਹੈ, ਕਿਆ ਬਾਤ ਹੈ ਹਰੀ ਭਾਜੀ, ਨਜ਼ਾਰਾ ਲੈ। ਸੋ ਇਹ ਰੰਗ ਪੰਜਾਬੀ ਤੜਕੇ ਦੇ। ਲਓ ਜੀ, ਪੰਜੇ ਵੀ ਪੈ ਗਏ। ਲਓ ਜੀ, ਤੇ ਦੋਸਤੋ ਮਿਹਨਤ ਨੂੰ ਸਲਾਮ ਹੈ। ਆ ਟੋਕਰੀਆਂ ਬਣਾ ਰਹੇ ਆ ਨਾਲ ਇਹਨਾਂ ਦੇ ਬ੍ਰਦਰ ਹੈ। ਸਤਿ ਸ਼੍ਰੀ ਅਕਾਲ ਬਾਈ ਜੀ। ਕਿੰਨੀਆਂ ਕੁ ਟੋਕਰੀਆਂ ਤਿਆਰ ਕਰਨ ਦਿਨ ਚ?
ਬਣ ਜਾਂਦੇ ਦਸ ਬਾਰਾਂ।
ਦਸ ਬਾਰਾਂ ਟੋਕਰੀਆਂ। ਕਿੰਨੇ ਦੀ ਟੋਕਰੀ ਦਿੰਦੇ ਜੀ ਆਪਾਂ ਫਿਰ?
ਇਹ ਡੇਢ ਸੌ ਦੀ, ਦੋ ਸੌ ਦੀ।
ਸੋ ਸਾਈਜ਼ ਦੇ ਹਿਸਾਬ ਨਾਲ ਡੇਢ ਸੌ ਦੀ, ਦੋ ਸੌ ਦੀ। ਸੋ ਇਹ ਮਿਹਨਤ ਹੈ। ਇੱਕ ਭਰਾ ਮੀਟ ਮੁਰਗੇ ਦਾ ਕੰਮ ਤੇ ਦੂਜਾ ਬ੍ਰਦਰ ਟੋਕਰੀਆਂ ਤਿਆਰ ਕਰਦੇ ਆ। ਤੇ ਇੱਧਰ ਜਦ ਜੱਦੀ ਕੰਮ ਹੈ ਕਹਿੰਦੇ ਜੀ ਟੋਕਰੀਆਂ ਦਾ।
ਇਹ ਜੱਦੀ ਕੰਮ ਆ ਸਾਡਾ ਟੋਕਰੀਆਂ ਦਾ।
ਸੋ ਇਹ ਵੀਰ ਜੀ ਬਣਾਉਂਦੇ ਆ ਟੋਕਰੀਆਂ।
ਬੇਸਣ ਦਾ ਮਸਚਾ ਬਣਾਇਆ ਹੁੰਦਾ।
ਲਓ ਜੀ, ਇੱਕ ਸਪੈਸ਼ਲ ਬੇਸਣ ਦਾ ਮਸਾਲਾ ਬਣਾਇਆ ਹੋਇਆ, ਉਹ ਵੀ ਹੋ ਗਿਆ ਐਡ। ਤੇ ਚਿਕਨ ਫੜਦਾ ਜਾ ਰਿਹਾ ਆਪਣਾ ਰੰਗ ਹਰੀ ਭਾਜੀ ਦੇ ਟਿਕਾਣੇ ਤੇ, ropar ਹਾਈਵੇ ਤੇ, ਕੋਟਲਾ ਨਿਹੰਗ ਦੀ ਇੱਥੇ ਸੜਕ ਨਿਕਲਦੀ ਹੈ। ਲਓ ਜੀ, ਨੇੜੇ ਹੀ ਆ ਕੰਮ ਹੁਣ। ਲਓ ਜੀ, ਬਾਈ ਨੇ ਢੱਕਤਾ ਸੀ ਤਾਂ ਜੋ ਪ੍ਰੋਪਰ ਬਣ ਜਾਵੇ ਚੀਜ਼।
ਆ ਦੇਖੋ ਜੀ, ਗਰ ਗ੍ਰੇਵੀ ਪਾਣੀ ਪਾਇਆ ਇੱਕ ਗਲਾਸ ਵਿੱਚ ਤੇ ਥੋੜੇ ਬਣਾਉਣੇ ਨਾ ਜਦੋਂ ਮੈਂ ਇਹ ਅੱਗ ਦੀ ਆਂਚ ਬਣਾਉਣੇ ਪਤੀਲੇ 'ਚ, ਕੁੱਕਰ 'ਚ ਸੀਟੀ ਨਹੀਂ ਲਾਉਂਦਾ ਕਦੇ ਵੀ ਮੀਟ ਨੂੰ।
ਵਾਹ ਜੀ ਵਾਹ, ਵਾਹ ਜੀ ਵਾਹ, ਜਮਾਂ ਹੀ ਨੈਚੁਰਲ ਹੈ ਸਾਰਾ ਪ੍ਰੋਡਕਟ।
ਬੱਕਰਾ ਵੀ ਬੱਕਰਾ ਬਣਾਉਂਦਾ ਐਤਵਾਰ ਦੀ ਐਤਵਾਰ ਬਣਾਉਂਦਾ ਹੁੰਦਾ ਨਾ, ਤੇ ਹੁਣ ਬੰਦ ਕਰਤਾ ਥੋੜਾ ਗਰਮੀ ਕਰਕੇ, ਨਹੀਂ ਇਹਦੇ ਪਰ ਆਂਚ ਪਰ ਬਣਾਉਂਦਾ ਪਤੀਲੇ 'ਚ, ਕੁੱਕਰ 'ਚ ਸੀਟੀ ਨਹੀਂ ਲਵਾਈ ਕਦੇ।
ਵਾਹ ਜੀ ਵਾਹ। ਸੋ ਇਹੀ ਸਪੈਸ਼ਲਿਟੀ ਹੈ ਕਿ ਲੱਕੜ ਦੀ ਆਂਚ ਤੇ ਦਾ ਟੇਸਟ ਦੇਖਿਓ ਕਿਆ ਜਾਇਕਾ ਬਣੂਗਾ ਜੀ, ਕਮਾਲ ਹੈ। ਸੋ ਦੋਸਤੋ, ਬ੍ਰੈਲਰ ਤਾਂ ਦਸ ਮਿੰਟ 'ਚ ਹੋ ਜਾਂਦਾ ਤਿਆਰ, ਪਰੰਤੂ ਇਹ ਵੀਹ ਤੇ ਪਲੱਸ ਜਾ ਰਿਹਾ ਕੰਮ। ਪਰੰਤੂ ਮੈਂ ਬਾਈ ਨੂੰ ਕਿਹਾ ਵੀ ਕਾਹਲੀ ਨਹੀਂ ਕਰਨੀ। ਲਓ ਜੀ, ਫਾਈਨਲ ਟੱਚ ਦੇ ਹੋ ਗਈ। ਹਰੀ ਬਾਈ ਨੇ ਗ੍ਰੇਵੀ ਪਾਤੀ ਤੇ ਹੁਣ ਫਿਰ ਕਰਾਉਨੇ ਆ ਪੈਕ। ਇੱਕ ਵਾਰ ਫੇਰ ਮੈਂ ਤੁਹਾਨੂੰ ਦਿਖਾਉਣਾ ਇਹ ਕਿੱਥੇ ਆ ਪੁਆਇੰਟ। ਕੋਟਲਾ ਨਿਹੰਗ ਤੋਂ ਜਿਹੜੀ ਸੜਕ ਨਿਕਲਦੀ ਹੈ ਹਾਈਵੇ ਤੇ ਮਨਾਲੀ ਤੇ, Hari Chikencorner ਹੈਗਾ। ਆਹ ਹਾਈਵੇ ਆ ਸਾਡਾ।
Hari chikencorner ਆ ਮਨਾਲੀ ਤੋਂ ਆ ਰਹੀ ਹੈ ਰੋਡ, ਇੱਧਰ ਚੰਡੀਗੜ੍ਹ ਜਾ ਰਹੀ ਹੈ, ਆ ਕੋਟਲੇ ਨੂੰ ਨਿਕਲਦੀ ਹੈ। ਲੋਕਲ ਦਾ ਵੀ ਪਤਾ ਲੋਕਾਂ ਨੂੰ। ਤੇ ਨੰਬਰ ਮੈਂ ਤੁਹਾਨੂੰ ਪਹਿਲਾਂ ਵੀ ਡਿਸਕ੍ਰਾਈਬ ਕਰਤਾ, ਅਠਾਨਵੇਂ ਸੱਤ ਸੌ ਚੁਹੱਤਰ ਅਠਤਾਲੀ ਦੋ ਸੌ ਸੱਠ। ਸੋ ਜ਼ਾਇਕੇਦਾਰ ਚਿਕਨ ਤੁਸੀਂ ਲੱਕੜ ਦੀ ਆਂਚ ਤੇ ਬਣਦਾ ਆਨੰਦ ਲੈਣਾ ਤਾਂ ਇੱਥੇ ਜ਼ਰੂਰ ਰੁਕਿਓ ਮੇਰੇ ਘੁਮੱਕੜ ਸਾਥੀ। ਸੋ ਹੁਣ ਪੈਕ ਕਰਾ ਲੈਣਾ ਆਪਾਂ ਨੇ। ਸੋ ਵੀਡੀਓ ਪਸੰਦ ਆਈ ਤਾਂ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤਾਂ ਜੋ ਅਜਿਹੇ ਮਿਹਨਤੀ ਲੋਕਾਂ ਨੂੰ ਹੌਸਲਾ ਮਿਲੇ। ਕਿਆ ਬਾਤ।